ਉਹਨਾਂ ਨੇ ਆ ਕੇ ਸਭ ਤੋਂ ਪਹਿਲਾਂ ਤਾਂ ਸਾਡੀਆਂ ਸਾਰੀਆਂ ਗੱਡੀਆਂ ਜਿਹੜੀਆਂ ਲਗਾਤਾਰ ਭੰਨੀਆਂ।
ਭੰਨੀਆਂ।
ਪਹਿਲਾਂ ਇੱਥੋਂ ਦੀਆਂ ਨਾਲ ਵਾਲਿਆਂ ਦੀ ਇੱਕ ਗੱਡੀ ਭੰਨੀ ਹੈ।
ਤਿੰਨ ਗੱਡੀਆਂ ਇਹਨਾਂ ਦੀਆਂ ਸੀਗੀਆਂ ਘਰ ਦੇ ਬਾਹਰ ਜਿਹੜੀਆਂ ਖੜੀਆਂ ਹੋਈਆਂ ਸੀ, ਤਿੰਨੇ ਗੱਡੀਆਂ ਨੂੰ ਜਿਹੜਾ ਹੈਗਾ ਉਹ ਚਕਨਾਚੂਰ ਕਰਤਾ। ਦੇਖੋ ਕਿਸ ਤਰੀਕੇ ਦੇ ਨਾਲ।
ਹੱਥਾਪਾਈ ਹੋਣ ਤੋਂ ਬਾਅਦ ਜੀ ਉਹ ਇੱਕ ਵਾਰ ਤਾਂ ਬੋਲੇ, ਯਾਰ ਤੂੰ ਪਿਸਟਲ ਕਿਉਂ ਨਹੀਂ ਕੱਢਦਾ? ਉਹ ਨਾ ਕੋਈ ਕੀਰਤਨ ਕੀਰਤਨ ਕਰਕੇ ਕੋਈ ਲੀਡਰ ਸੀਗਾ, ਸਾਨੂੰ ਬਾਅਦ 'ਚ ਪਤਾ ਚੱਲਿਆ ਇਹਦਾ ਆਪ ਦਾ।
ਉਹਨਾਂ ਨੇ ਇੱਥੇ ਆ ਕੇ ਸਾਡੇ ਹੌਰਨ ਵਜਾਏ। ਜਦੋਂ ਅਸੀਂ ਬਾਹਰ ਗਏ ਤੇ ਅਸੀਂ ਉਹਨਾਂ ਨੂੰ ਕਿਹਾ ਸੀਗਾ, ਤੁਹਾਡੇ ਨਿਕਲਣ ਵਾਸਤੇ ਰਸਤਾ ਇੱਥੇ ਨਹੀਂ ਹੈਗਾ ਤੇ ਤੁਸੀਂ ਬਾਈ ਚਾਂਸ ਤੁਸੀਂ ਗੱਡੀ ਬੈਕ ਕਰ ਲਓ। ਬੇਟੇ ਨੇ ਕਿਹਾ, ਕਹਿੰਦਾ ਨਹੀਂ, ਤੁਹਾਨੂੰ ਕਿ ਮੈਂ ਤੁਹਾਨੂੰ ਨਿਕਾਲ ਕੇ ਦਿਖਾਊਂਗਾ ਆਪਣੀ ਗੱਡੀ। ਤੇ ਇਹ ਕਹਿੰਦੇ ਜੇ ਤੁਸੀਂ ਉਸ ਵੇਲੇ ਦੋ ਜਣੇ ਸੀ, ਇਹ ਦੋ ਪਿੱਛੋਂ ਦੀ ਆਏ ਤੇ ਦੋ।
ਕਿੰਨੇ ਜਾਣੇ ਕਿੰਨੇ ਸੀ? ਕਿਹੜੀ ਗੱਡੀ ਕਿਹੜੀ ਸੀ ਉਹਨਾਂ ਦੀ?
ਗੱਡੀ ਵੱਡੀ ਵਾਲੀ ਸੀ। ਇਹ ਨੰਬਰ ਨੋਟ ਕੀਤੇ ਹੋਏ ਆ ਸਾਰੇ ਪੁਲਿਸ ਨੇ। ਹਾਂਜੀ, ਤੇ ਉਹ ਸਾਰੇ ਨੰਬਰ ਨੋਟ ਕਰਕੇ ਦੋ ਉਸ ਵੇਲੇ ਦੋ ਸੀ, ਉਹਨਾਂ ਦੇ ਦੋ ਪਿੱਛੇ।
ਦੋ ਜਾਣੇ ਸੀਗੇ ਉਸ ਕੋਈ ਪੀਤੇ, ਡਰਿੰਕ ਵਗੈਰਾ ਵੀ ਕੀਤੀ?
ਹਾਂਜੀ, ਉਹ ਡਰਿੰਕ ਵਾਲੇ ਸੀਗੇ ਸਾਰੇ। ਇੱਧਰ ਪਿੱਛੇ ਪੀਜੀ ਰਹਿੰਦੇ ਆ ਸ਼ਾਇਦ, ਤੁਹਾਨੂੰ ਪਤਾ ਲੱਗਿਆ ਉਸ ਤੋਂ ਬਾਅਦ। 20-25 ਮੁੰਡੇ ਲਗਾਤਾਰ, ਹਲੇ ਫੋਨ ਤੇ ਅਸੀਂ ਬਾਹਰ ਹੀ ਸੀਗੇ, ਲਗਾਤਾਰ ਅੰਦਰ ਆ ਕੇ ਉਹਨਾਂ ਕੋਲ ਬੜੀਆਂ ਜ਼ਿਆਦਾ ਚੀਜ਼ਾਂ ਸੀਗੀਆਂ, ਉਹਨਾਂ ਦੇ ਮਾਰਨ ਵਾਲਾ ਕੋਈ ਚੇਨਾਂ ਵਗੈਰਾ, ਬੇਸਬਾਲ ਵਗੈਰਾ, ਸਾਰੇ ਬਹੁਤ ਜ਼ਿਆਦਾ।
ਬੇਸਬਾਲ ਵਗੈਰਾ ਜਾਂ ਹਾਂ ਰੋਡ।
ਉਹ ਨਾ ਕੋਈ ਕੀਰਤਨ ਕੀਰਤਨ ਕਰਕੇ ਕੋਈ ਲੀਡਰ ਸੀਗਾ, ਸਾਨੂੰ ਬਾਅਦ 'ਚ ਪਤਾ ਚੱਲਿਆ ਇਹਦਾ ਆਪ ਦਾ।
ਹੂੰ,
ਉਹ ਨਾਲ ਸੀਗਾ ਜਦੋਂ ਵੈਰੀ ਬਿਗਨਿੰਗ 'ਚ ਆਏ ਨਾ, ਜਦੋਂ ਹੌਰਨ ਮਾਰਦਾ ਸੀ ਵੀ ਗੱਡੀ ਪਾਸੇ ਕਰੋ, ਉਹੀ ਸੀ ਮੇਨ ਲੜਾਈ ਦੀ ਜੜ।
ਠੀਕ ਹੈ ਨਾ। ਅੱਛਾ, ਉਹੀ ਸੀਗਾ।
ਮੇਰੇ ਹਸਬੰਡ ਦੇ ਟਾਂਕੇ ਲੱਗੇ ਆ ਸਿਰ ਤੇ ਬਹੁਤ ਜ਼ਿਆਦਾ ਤੇ ਅੰਦਰ ਵੀ ਆ ਗਏ ਉਹ। ਅੰਦਰ ਆ ਕੇ ਬੇਟੇ ਨੂੰ ਫੜ ਲਿਆ ਉਹਨਾਂ ਨੇ। ਹਸਬੰਡ ਮੇਰੇ ਬਾਹਰ ਹੀ ਸੀ, ਉਹਨਾਂ ਨੂੰ ਚਾਰ ਜਣਿਆਂ ਨੇ, ਪੰਜ ਛੇ ਜਣੇ ਬਾਹਰ ਫੜ ਲਿਆ। 15 20 ਕੇ 20 ਤੋਂ ਹੀ 25 ਬੰਦੇ ਹੋਣੇ ਆ ਉਹਨਾਂ ਦੇ। ਤੇ ਉਹ ਵਾਲੀ ਵੀਡੀਓ ਵੀ ਸ਼ਾਇਦ ਤੁਹਾਨੂੰ ਕਿਤੇ ਮਿਲ ਜਾਏਗੀ।
ਮੋਹਾਲੀ ਦੇ ਵਿੱਚ ਦਹਿਸ਼ਤ ਦੀ ਇੱਕ ਵੱਖਰੀ ਖਬਰ ਸਾਹਮਣੇ ਆਈ ਹੈ। ਦਹਿਸ਼ਤ ਇਸ ਕਰਕੇ ਕਿਉਂਕਿ ਮੋਹਾਲੀ ਸੈਕਟਰ 70 ਦੇ ਵਿੱਚ ਹਾਊਸ ਨੰਬਰ 1555 ਦੇ ਵਿੱਚ ਕੱਲ ਬੀਤੀ ਰਾਤ ਕਰੀਬ 10:45 ਵਜੇ ਇੱਕ ਪਰਿਵਾਰ ਆਪਣੇ ਘਰ ਦੇ ਵਿੱਚ ਬੈਠਾ ਸੀਗਾ। ਘਰ ਦੇ ਵਿੱਚ ਬੈਠਿਆ ਉਹਨਾਂ ਨੂੰ ਹੌਰਨ ਸੁਣਾਈ ਦਿੱਤੇ, ਤਾਂ ਹੌਰਨ ਇੰਨੇ ਜ਼ਿਆਦਾ ਸੁਣਾਈ ਦਿੱਤੇ ਕਿ ਕੋਈ ਵਿਅਕਤੀ ਜਿਹੜੇ ਬਾਹਰ ਬੈਠੇ ਹੋਏ ਸੀਗੇ ਗੱਡੀ ਦੇ ਵਿੱਚ, ਉਹਨਾਂ ਵੱਲੋਂ ਲਗਾਤਾਰ ਕੰਟੀਨਿਊਸਲੀ 10-15 ਮਿੰਟਾਂ ਤੱਕ ਹੌਰਨ ਵਜਾਏ ਗਏ। ਜਦੋਂ ਬਾਹਰ ਆਏ ਤਾਂ ਉਹਨਾਂ ਨੇ ਕਿਹਾ ਕਿ ਤੁਹਾਡੀ ਗੱਡੀ ਸਾਹਮਣੇ ਖੜੀ ਹੈ ਤੇ ਗੱਡੀ ਨੂੰ ਸਾਈਡ ਤੇ ਕਰੋ। ਤਾਂ ਥੋੜੀ ਬਹੁਤ ਕਹਾ ਸੁਣਨ ਤੋਂ ਬਾਅਦ ਉਹਨਾਂ ਮੁੰਡਿਆਂ ਵੱਲੋਂ ਜਿਹੜੇ ਕਿ ਇਸੇ ਗਲੀ ਦੇ ਵਿੱਚ ਪਹੁੰਚੇ ਸੀ ਗੱਡੀ ਲੈ ਕੇ, ਲਗਾਤਾਰ ਜਿਹੜਾ ਹੈਗਾ ਤਮਾਮ ਆਸੇ-ਪਾਸੇ ਗੱਡੀਆਂ ਖੜੀਆਂ ਸੀ, ਉਹਨਾਂ ਦੇ ਉੱਤੇ ਅਟੈਕ ਕਰ ਦਿੱਤਾ। ਨਾਲ ਨਾਲ ਪਰਿਵਾਰ ਦੇ ਉੱਤੇ ਵੀ ਅਟੈਕ ਕੀਤਾ ਗਿਆ। ਇਹ 70 ਸੈਕਟਰ ਮੋਹਾਲੀ ਦਾ ਏਰੀਆ ਹੈਗਾ, ਤਾਂ ਜਿਹਦਾ ਘਰ ਦਾ ਨੰਬਰ ਹੈਗਾ 1555। ਤਾਂ ਇਹ ਦੇਖੋ ਗੱਡੀਆਂ ਖੜੀਆਂ ਸੀ, ਗੱਡੀਆਂ ਭੰਨਤੀਆਂ। ਤਿੰਨ ਗੱਡੀਆਂ ਇਹਨਾਂ ਦੀਆਂ ਸੀਗੀਆਂ ਘਰ ਦੇ ਬਾਹਰ ਜਿਹੜੀਆਂ ਖੜੀਆਂ ਹੋਈਆਂ ਸੀ, ਤਿੰਨੇ ਗੱਡੀਆਂ ਨੂੰ ਜਿਹੜਾ ਹੈਗਾ ਉਹ ਚਕਨਾਚੂਰ ਕਰਤਾ। ਦੇਖੋ ਕਿਸ ਤਰੀਕੇ ਦੇ ਨਾਲ ਇਹ ਵਾਰ ਕੀਤੇ ਗਏ ਨੇ। ਤਾਂ ਇਹ ਪੂਰਾ ਇਨਸੀਡੈਂਟ ਕੀ ਸੀਗਾ, ਉਹਦੇ ਬਾਰੇ ਵੀ ਅਸੀਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਾਂਗੇ। ਤੀਸਰੀ ਗੱਡੀ ਇਹ ਹੈਗੀ ਆ। ਤਿੰਨ ਗੱਡੀਆਂ ਜਿਹੜੀਆਂ ਬੁਰੀ ਤਰੀਕੇ ਦੇ ਨਾਲ ਭੰਨੀਆਂ ਗਈਆਂ। ਤਾਂ ਇਹ ਗੱਡੀਆਂ ਦਾ ਹਾਲ ਜਿਹੜਾ ਤੁਸੀਂ ਦੇਖ ਸਕਦੇ ਹੋ, ਉਹਦੇ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜਾ ਪਰਿਵਾਰ ਦਾ ਉਸ ਸਮੇਂ ਕੀ ਹਾਲ ਹੋਇਆ ਹੋਵੇਗਾ, ਕਿਉਂਕਿ ਸਿਰਫ ਗੱਡੀਆਂ ਹੀ ਨਹੀਂ ਭੰਨੀਆਂ, ਘਰ ਦੇ ਅੰਦਰ ਵੀ ਬਹੁਤ ਤੋੜ ਭੰਨ ਕਰਕੇ ਗਏ। ਤਾਂ ਉਹ ਵੀ ਤਸਵੀਰਾਂ ਅਸੀਂ ਦਿਖਾਵਾਂਗੇ, ਤਮਾਮ ਤਸਵੀਰਾਂ ਅਸੀਂ ਦਿਖਾਵਾਂਗੇ ਕਿ ਆਖਿਰਕਾਰ ਹੋਇਆ ਕੀ, ਕਿੰਨਾ ਜ਼ਿਆਦਾ ਜਿਹੜਾ ਦਹਿਸ਼ਤ ਦਾ ਰੂਪ ਇਸ ਸਮੇਂ ਇੱਥੇ ਹੋ ਗਿਆ ਹੋਵੇਗਾ, ਕਿਉਂਕਿ ਵੀਡੀਓ ਵੀ ਜਿਹੜੀ ਸਾਹਮਣੇ ਅਸੀਂ ਲਗਾਤਾਰ ਦਿਖਾ ਰਹੇ ਹਾਂ, ਉਸ ਵੀਡੀਓ ਦੇ ਵਿੱਚ ਵੀ ਪਤਾ ਲੱਗਦਾ ਕਿ ਕਿੰਨੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ। ਹਾਲਾਂਕਿ ਜਿਹੜੇ ਇਸ ਘਰ ਦੇ ਮੈਂਬਰ ਸੀ, ਉਹਨਾਂ ਦੇ ਸਿਰ ਤੇ ਉੱਤੇ ਸੱਟਾਂ ਲੱਗੀਆਂ, ਪੂਰਾ ਘਰ ਜਿਹੜਾ ਹੈਗਾ ਉਹ ਉਹਦੇ ਸੀਸੇ ਤੋੜ ਦਿੱਤੇ ਗਏ। ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਪਰਿਵਾਰਕ ਮੈਂਬਰ ਹੋਣਗੇ ਉਹਨਾਂ ਨਾਲ, ਨਾਲ ਨਾਲ ਪੁਲਿਸ ਦੇ ਅਧਿਕਾਰੀ ਜਿਹੜੇ ਹੈਗੇ ਆ, ਇਨਵੈਸਟੀਗੇਸ਼ਨ ਆਫੀਸਰ ਜਿਹੜੇ ਹੈਗੇ ਆ, ਉਹ ਵੀ ਇੱਥੇ ਪਹੁੰਚੇ ਹੋਏ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਪਰਿਵਾਰਕ ਮੈਂਬਰਾਂ ਨਾਲ ਪੂਰੀ ਗੱਲਬਾਤ ਸੁਣ ਲੈਂਦੇ ਆ। ਦੇਖੋ, ਉਹਨਾਂ ਦੇ ਮਾਤਾ ਦੇ ਜਿਹੜਾ ਪੈਰ ਦੇ ਉੱਤੇ, ਉਹਨਾਂ ਦੀ ਲੱਤ ਦੇ ਉੱਤੇ ਵੀ ਬੜੀ ਗੰਭੀਰ ਸੱਟ ਲੱਗੀ ਹੈ, ਤੁਰਿਆ ਤੱਕ ਨਹੀਂ ਜਾ ਰਿਹਾ। ਅੱਛਾ, ਤੁਹਾਡਾ ਆਪਰੇਸ਼ਨ ਪਹਿਲੇ ਹੋਇਆ ਹੋਇਆ। ਕੀ ਨਾਮ ਕੀ ਹੈ ਤੁਹਾਡਾ? ਥੋੜਾ।
ਸ਼ੁਭ ਨੈਣਾ।
ਅੱਛਾ, ਪਰਿਵਾਰ ਦੇ ਵਿੱਚ ਕਿੰਨੇ ਮੈਂਬਰ?
ਪਰਿਵਾਰ 'ਚ ਅਸੀਂ ਤਿੰਨ, ਹਸਬੰਡ ਮੇਰੇ, ਦੋ ਬੇਟੇ।
ਅੱਛਾ,
ਛੋਟਾ ਬੇਟਾ ਉਸ ਟਾਈਮ ਨਹੀਂ ਘਰ ਸੀਗਾ, ਉਹਦਾ ਬਾਹਰੋਂ ਦੋਸਤ ਆਇਆ ਹੋਇਆ ਸੀ।
ਬੇਟੇ ਦੀ ਉਮਰ ਕਿੰਨੀ ਹੈ?
ਉਹ ਬੇਟਾ 30 ਸਾਲ ਦਾ ਵੱਡੇ ਵਾਲਾ।
30। ਅੱਛਾ, ਉਹ ਘਰ ਸੀਗਾ?
30। ਉਹ ਘਰ ਸੀ ਵੱਡਾ ਵਾਲਾ, ਆਪਣੇ ਦੋਸਤ ਆਇਆ ਸੀ ਉਹਦਾ ਇੱਕ, ਉਹਦੇ ਨਾਲ ਮੈਚ ਦੇਖ ਰਿਹਾ ਸੀਗਾ।
ਉਹਨਾਂ ਦੇ ਪਿਤਾ ਘਰ ਸੀਗਾ?
ਹਾਂ, ਫਾਦਰ ਘਰ ਸੀਗੇ।
ਫਾਦਰ ਘਰ।
ਹਾਂਜੀ, ਫਾਦਰ ਘਰ ਸੀਗੇ ਉਹਨਾਂ ਦੇ।
ਹੋਇਆ ਕੀ ਸੀਗਾ?
ਕੁਛ ਨਹੀਂ, ਬਸ ਜਦੋਂ ਸਾਨੂੰ ਨਾ ਬਾਹਰ ਹੋਰਨ ਦੀ ਆਵਾਜ਼ ਆਈ, ਆਵਾਜ਼ ਆਂਦੇ ਆਂਦੇ ਅਸੀਂ ਜ਼ੋਰ ਜ਼ੋਰ ਦੀ ਨਾ ਆਵਾਜ਼ਾਂ, ਉਹਨਾਂ ਨੇ 15 ਮਿੰਟ ਹੋਰਨ ਵਜਾਉਂਦੇ ਰਹੇ ਤੇ ਅਸੀਂ ਕਿਹਾ ਦੇਖੀਏ ਅਸੀਂ ਕੌਣ ਹੈਗਾ ਉੱਥੇ। ਜਦੋਂ ਅਸੀਂ ਬਾਹਰ ਨਿਕਲ ਕੇ ਦੇਖਿਆ ਬੇਟੇ ਨੇ ਤੇ ਕਹਿੰਦਾ ਮੰਮਾ ਕੋਈ ਉਹ ਹੈ। ਮੈਂ ਕਿਹਾ ਦੇਖ ਬੇਟੇ ਚੱਲ, ਸ਼ਾਇਦ ਗੱਡੀ ਦਾ ਅੱਗੇ ਇਹਨਾਂ ਦਾ ਉਹ ਰੇਤਾ ਪਿਆ ਸੀਗਾ, ਕੰਸਟਰਕਸ਼ਨ ਚੱਲ ਰਹੀ ਹੈ, ਕੰਸਟਰਕਸ਼ਨ ਚੱਲ ਰਹੀ ਹੈ ਤੇ ਨਾਲ ਹੀ ਨਾ ਜਿਹੜੇ ਨਾਲ ਵਾਲੇ ਉੱਪਰ ਟੈਨੈਂਟ ਹੈ ਉਹਨਾਂ ਦੇ, ਉਹਨਾਂ ਦਾ ਗੱਡੀ ਪਈ ਸੀ ਇੱਕ, ਤੇ ਅਸੀਂ ਇਹਨਾਂ ਦਾ ਦੋਸਤ ਸੀਗਾ, ਅਸੀਂ ਇੱਥੇ ਗੱਡੀ ਲਗਾਤੀ।
ਨਾਲ ਕੰਸਟਰਕਸ਼ਨ ਹੋ ਰਹੀ ਹੈ।
ਅਸੀਂ ਕਿਹਾ ਅੱਗੋਂ ਨਿਕਲਣ ਦੀ ਜਗ੍ਹਾ ਤਾਂ ਹੈ ਹੀ ਨਹੀਂ ਤੇ ਇਹ ਜਿਹੜਾ ਵੀ ਜਾਊਗਾ ਉਹ ਆਪਣੀ ਇੱਥੇ ਆਊਗਾ ਹੀ ਨਹੀਂ ਤੇ ਬੈਕ ਕਰਕੇ ਪਿੱਛੇ ਨੂੰ ਚਲੇ ਜਾਏਗਾ।
ਚਲੇ ਜਾ, ਹਾਂ, ਕਿਉਂਕਿ ਦੂਸਰਾ ਰਸਤਾ ਉਹ ਦਿਖਾਵਾਂਗੇ ਹੈਗਾ ਹੈਗਾ।
ਹਾਂਜੀ, ਚਲੇ ਜਾਏਗਾ ਕਿਉਂਕਿ ਉਧਰ ਦੂਸਰਾ ਰਸਤਾ ਹੈ ਨਾਲ ਹੀ। ਹਾਂਜੀ, ਨਾਲੇ ਪਿੱਛੋਂ ਵੀ ਹੈਗਾ, ਦੋ ਤਿੰਨ ਰਸਤੇ ਹੈ ਤੇ ਇਧਰੋਂ ਚਲੇ ਜਾਏਗਾ। ਉਹਨਾਂ ਨੇ ਇੱਥੇ ਆ ਕੇ ਸਾਡੇ ਹੋਰਨ ਵਜਾਏ। ਜਦੋਂ ਅਸੀਂ ਬਾਹਰ ਗਏ ਤੇ ਅਸੀਂ ਉਹਨਾਂ ਨੂੰ ਕਿਹਾ ਸੀਗਾ ਤੁਹਾਡੇ ਨਿਕਲਣ ਵਾਸਤੇ ਰਸਤਾ ਇੱਥੇ ਨਹੀਂ ਹੈਗਾ ਤੇ ਤੁਸੀਂ ਬਾਈ ਚਾਂਸ ਤੁਸੀਂ ਗੱਡੀ ਬੈਕ ਕਰ ਲਓ। ਬੇਟੇ ਨੇ ਕਿਹਾ, ਕਹਿੰਦਾ ਨਹੀਂ ਤੁਹਾਨੂੰ ਕਿ ਮੈਂ ਤੁਹਾਨੂੰ ਨਿਕਾਲ ਕੇ ਦਿਖਾਊਂਗਾ ਆਪਣੀ ਗੱਡੀ। ਤੇ ਇਹ ਕਹਿੰਦੇ ਜੇ ਤੁਸੀਂ ਪਿੱਛੇ, ਉਸ ਵੇਲੇ ਦੋ ਜਣੇ ਸੀ, ਇਹ ਦੋ ਪਿੱਛੋਂ ਦੀ ਆਏ ਫਿਰ।
ਕਿੰਨੇ ਜਾਣੇ ਕਿੰਨੇ ਸੀ, ਕਿਹੜੀ ਗੱਡੀ?
ਦੋ ਵਾਲੀ ਗੱਡੀ ਵੱਡੀ ਵਾਲੀ ਸੀ, ਇਹ ਨੰਬਰ ਨੋਟ ਕੀਤੇ ਹੋਏ ਆ ਸਾਰੇ ਪੁਲਿਸ ਨੇ।
ਅੱਛਾ, ਗੱਡੀ ਕਿਹੜੀ ਸੀ ਉਹਨਾਂ ਕੋਲ? ਅੱਛਾ ਅੱਛਾ, ਦੋ ਜਾਣੇ ਸੀਗੇ ਉਸ ਕੋਈ ਪੀਤੇ, ਡਰਿੰਕ ਵਗੈਰਾ ਵੀ ਕੀਤੀ?
ਹਾਂਜੀ, ਤੇ ਉਹ ਸਾਰੇ ਨੰਬਰ ਨੋਟ ਕਰਕੇ ਦੋ ਉਸ ਵੇਲੇ ਦੋ ਸੀ, ਉਹਨਾਂ ਦੇ ਦੋ ਪਿੱਛੇ ਸੀਗੇ। ਹਾਂਜੀ, ਉਹ ਡਰਿੰਕ ਵਾਲੇ ਸੀਗੇ ਸਾਰੇ। ਇੱਧਰ ਪਿੱਛੇ ਪੀਜੀ ਰਹਿੰਦੇ ਆ ਸ਼ਾਇਦ, ਤੁਹਾਨੂੰ ਪਤਾ ਲੱਗਿਆ ਉਸ ਤੋਂ ਬਾਅਦ, ਤੇ ਪੀਜੀ ਰਹਿੰਦੇ ਆ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਕੁੱਟ-ਕੁੱਟ ਕੇ ਮੇਰੇ ਹਸਬੰਡ ਨੂੰ ਤੇ ਕੁੱਟ ਕੇ ਬੜਾ ਸਾਰਾ ਉਹ ਕਰਕੇ ਸਾਰਾ, ਤੇ ਕਹਿੰਦੇ ਅਸੀਂ ਹੁਣ ਇਹਨਾਂ ਨੂੰ ਦੇਖ ਲਵਾਂਗੇ। ਇੰਨੇ ਦਰਮਿਆਨ ਚ ਅਸੀਂ ਕਿਹਾ ਪੁਲਿਸ ਬੁਲਾਉਂਦੇ ਆ। ਅਸੀਂ ਪੁਲਿਸ ਨੂੰ ਸਾਡੇ ਜਿਹੜੇ ਵੀ ਲੋਕੀ ਆ, ਮੈਂ ਬਹੁਤ ਆਵਾਜ਼ਾਂ, ਜਿਹੜੀ ਵੀਡੀਓ ਤੁਹਾਨੂੰ ਭੇਜੀ ਹੈ ਸ਼ਾਇਦ, ਉਹ ਚ ਮੈਂ ਬਹੁਤ ਲੋਕਾਂ ਨੂੰ ਆਵਾਜ਼ਾਂ ਮਾਰੀਆਂ ਕਿ ਬਚਾ ਲਓ ਸਾਨੂੰ, ਮੇਰਾ ਬੇਟਾ ਗਿਆ, ਮੇਰੇ ਹਸਬੰਡ ਗਏ, ਪਰ ਕੋਈ ਡਰਦੇ ਮਾਰੇ।
ਹਾਂ, ਤੁਸੀਂ ਛੱਤ ਤੇ ਖੜੇ ਸੀ ਉਦੋਂ?
ਹਾਂਜੀ, ਮੈਂ ਛੱਤ ਨਹੀਂ ਆ ਗਈ ਸੀ, ਨੀਚੇ ਆ ਗਈ ਸੀ ਉਸ ਵੇਲੇ। ਮੈਂ ਛੱਤ ਤੋਂ ਤਾਂ ਮੈਂ ਦੇਖਿਆ, ਉਸ ਤੋਂ ਬਾਅਦ ਨੀਚੇ ਆ ਗਈ, ਫਸਟ ਫਲੋਰ ਤੇ ਸੀ, ਫਿਰ ਮੈਂ ਨੀਚੇ ਆ ਗਈ ਸੀਗੀ। ਠੀਕ ਹੈ, ਨੀਚੇ ਅਸੀਂ ਆਉਣ ਦੇ ਬਾਵਜੂਦ ਫਿਰ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਕਹਿੰਦੇ ਅਸੀਂ ਦੇਖ ਲਾਂਗੇ। ਅਸੀਂ ਇੰਨੇ ਦਿਨ ਬਾਅਦ ਕਿ ਸਾਨੂੰ ਹੋਰ ਕੁਝ ਨੁਕਸਾਨ ਨਾ ਪਹੁੰਚਾਉਣ, ਅਸੀਂ ਪੁਲਿਸ ਨੂੰ ਫੋਨ ਕਰਨ ਲੱਗੇ ਤੇ ਹਾਲੇ ਦੋ ਤਿੰਨ ਬੰਦਿਆਂ ਨੇ ਹੋਰ ਵੀ ਕੀਤੇ ਸੀ, ਪਰ ਪੁਲਿਸ ਜਦੋਂ ਫਿਰ ਉਸ ਤੋਂ ਬਾਅਦ ਜਦੋਂ ਦੇਖਿਆ 20-25 ਮੁੰਡੇ ਲਗਾਤਾਰ, ਹਲੇ ਫੋਨ ਤੇ ਅਸੀਂ ਬਾਹਰ ਹੀ ਸੀਗੇ, ਲਗਾਤਾਰ ਅੰਦਰ ਆ ਕੇ ਉਹਨਾਂ ਕੋਲ ਬੜੀਆਂ ਜ਼ਿਆਦਾ ਚੀਜ਼ਾਂ ਸੀਗੀਆਂ, ਉਹਨਾਂ ਦੇ ਮਾਰਨ ਵਾਲਾ ਕੋਈ ਚੇਨਾਂ ਵਗੈਰਾ, ਬੇਸਬਾਲ ਵਗੈਰਾ, ਸਾਰੇ ਬਹੁਤ ਜ਼ਿਆਦਾ।
ਬੇਸਬਾਲ ਵਗੈਰਾ ਜਾਂ ਹਾਂ ਰੋਡ ਵਗੈਰਾ
ਉਹਨਾਂ ਨੇ ਆ ਕੇ ਸਭ ਤੋਂ ਪਹਿਲਾਂ ਤਾਂ ਸਾਡੀਆਂ ਸਾਰੀਆਂ ਗੱਡੀਆਂ ਜਿਹੜੀਆਂ ਲਗਾਤਾਰ ਭੰਨੀਆਂ।
ਭੰਨੀਆਂ ਜਾਂ
ਪਹਿਲਾਂ ਇੱਥੋਂ ਦੀਆਂ ਨਾਲ ਵਾਲਿਆਂ ਦੀ ਇੱਕ ਗੱਡੀ ਭੰਨੀ ਹੈ, ਫਿਰ ਸਾਡੀ ਇੱਕ ਵਾਈਟ ਪਈ ਸੀ, ਇੱਕ ਉਹ ਜਿਹੜੀ ਮੋਹਰੇ ਪਈ ਸੀ ਜਿਹਨੂੰ ਕਹਿੰਦੇ ਸੀਗੇ ਜਿਹੜੀ ਸਾਡੀ ਹਾਂਜੀ, ਦੋ ਦੋ ਸਾਡੀਆਂ ਵਾ, ਇੱਕ ਇਹਨਾਂ ਟੇਨਰ ਦੀ ਜਿਹੜੀ ਉਸ ਤੋਂ ਅੱਗੇ ਪਈ ਸੀ, ਤੋਂ ਨਿਕਲਣਾ ਸੀਗਾ।
ਤਿੰਨ। ਹਾਂ, ਉਹ ਵੀ ਤੁਹਾਡੀ ਹੈ ਸਾਰੀ।
ਅਸੀਂ ਕਿ ਇਸ ਗੱਡੀ ਕਰਕੇ ਤੁਸੀਂ ਨਿਕਲ ਨਹੀਂ ਸਕਦੇ ਤੇ ਤੁਸੀਂ ਪਲੀਜ਼ ਵਾਪਿਸ, ਕਿੰਨਾ ਕੁ ਟਾਈਮ ਲੱਗੇਗਾ ਤੁਹਾਨੂੰ ਕਰ? ਕਹਿੰਦਾ ਤੁਹਾਨੂੰ ਕੀ ਬੜੀ ਮਤਲਬ ਗਾਲਾਂ ਵਗੈਰਾ ਐਦਾਂ ਦੀਆਂ ਚੀਜ਼ਾਂ 'ਚ।
ਡਰਿੰਕ ਕੀਤੀ ਹੋਈ ਸੀ ਉਹਨਾਂ ਨੇ।
ਹਾਂਜੀ, ਡਰਿੰਕ ਕੀਤੀ ਹੋਈ ਸੀ ਉਹਨਾਂ ਨੇ, ਲੱਗ ਰਿਹਾ ਸੀ ਉਹਨਾਂ ਦੀ ਵਰਡਿੰਗ ਚੋਂ ਲੱਗ ਰਿਹਾ ਸੀਗਾ।
ਤੇ ਹਸਬੰਡ ਤੇ ਤੁਹਾਡੇ ਕਿੰਨੀਆਂ ਕੁ ਸੱਟਾਂ ਲੱਗੀਆਂ ਤੁਹਾਡੇ ਹਸਬੰਡ?
ਮੇਰੇ ਹਸਬੰਡ ਦੇ ਟਾਂਕੇ ਲੱਗੇ ਆ ਸਿਰ ਤੇ ਬਹੁਤ ਜ਼ਿਆਦਾ ਤੇ ਅੰਦਰ ਵੀ ਆ ਗਏ ਉਹ। ਅੰਦਰ ਆ ਕੇ ਬੇਟੇ ਨੂੰ ਫੜ ਲਿਆ ਉਹਨਾਂ ਨੇ। ਹਸਬੰਡ ਮੇਰੇ ਬਾਹਰ ਹੀ ਸੀ, ਉਹਨਾਂ ਨੂੰ ਚਾਰ ਜਣਿਆਂ ਨੇ, ਪੰਜ ਛੇ ਜਣੇ ਬਾਹਰ ਫੜ ਲਿਆ। 15 20 ਕੇ 20 ਤੋਂ ਹੀ 25 ਬੰਦੇ ਹੋਣੇ ਆ ਉਹਨਾਂ ਦੇ। ਤੇ ਉਹ ਵਾਲੀ ਵੀਡੀਓ ਵੀ ਸ਼ਾਇਦ ਤੁਹਾਨੂੰ ਕਿਤੇ ਮਿਲ ਜਾਏਗੀ ਤੇ ਤੁਹਾਨੂੰ ਮਤਲਬ ਭੇਜ ਸੀਸੀਟੀਵੀ ਸਾਡਾ ਖਰਾਬ ਹੈ ਤੇ ਇੱਧਰ ਵਾਲਿਆਂ ਦੀ ਕਹਿੰਦੇ ਸਾਡਾ ਖਰਾਬ ਹੈ, ਜਿਹੜੇ ਇੱਕ ਲੱਗਿਆ ਹੋਇਆ ਪਰੇ ਹੈ ਤੀਜਾ ਘਰ, ਉਹ ਤੋਂ ਇੰਨਾ ਜ਼ਿਆਦਾ ਤੇ ਮਤਲਬ ਦੌੜਦੇ, ਹਾਂਜੀ, ਦੌੜਦੇ ਦੌੜਦੇ ਤੁਹਾਨੂੰ ਮਿਲ ਵੀ ਜਾਊਗੀ ਕੋਈ ਵੀ, ਜੋ ਦੌੜ ਕੇ ਗਏ, ਕਿੰਨੇ ਬੰਦੇ ਸੀ, ਕਿੰਨਾ ਸਭ ਕੁਝ ਹੈ, ਉਹ ਸਾਰਾ ਤੁਹਾਨੂੰ ਉਹਦੇ ਚ ਮਤਲਬ ਪਤਾ ਲੱਗ
ਸੀਸੀਟੀਵੀ ਨਹੀਂ ਲੱਗੇ ਸੀ ਤੁਹਾਡੇ? ਚਲੋ ਉਹ ਤਾਂ ਪੁਲਿਸ ਦਾ ਮਾਮਲਾ ਹੈ, ਪੁਲਿਸ ਤਫਤੀਸ਼ ਕਰ।
ਹੋਇਆ ਇੱਦਾਂ ਜੀ, ਸਾਡੇ ਨਾਲ ਮਕਾਨ ਬਣ ਰਿਹਾ ਅਤੇ ਉਹਨਾਂ ਦਾ ਮਲਬਾ ਥੋੜ੍ਹਾ ਜਿਹਾ ਪਿਆ ਹੋਇਆ ਸੀਗਾ ਅਤੇ ਨਾਲ ਹੀ ਉਹਨਾਂ ਦੀ ਗੱਡੀ, ਨਾਲ ਦਿਆਂ ਦੀ ਗੱਡੀ ਖੜ੍ਹੀ ਸੀ ਉੱਥੇ, ਵੀ ਦੂਜੀ ਗੱਡੀ ਉੱਥੋਂ ਕ੍ਰੋਸ ਨਹੀਂ ਕਰ ਸਕਦੀ ਸੀ।
ਹੂੰ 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 ਹੂੰ
ਮੈਂ ਵੀ 9 ਕੁ ਵਜੇ ਆਫਿਸ ਤੋਂ ਆ ਕੇ ਗੱਡੀ ਆਪਣੀ ਦੂਜੇ ਪਾਸੋਂ ਘੁੰਮ ਕੇ ਖੜ੍ਹੀ ਕਰਤੀ ਅਤੇ 11, ਅਸੀਂ ਮੈਚ ਦੇਖ ਰਹੇ, 11 ਕੁ ਵਜੇ ਕੋਈ ਬੰਦੇ ਆਏ ਇੱਧਰੋਂ ਅਤੇ ਹੋਰਨ 'ਤੇ ਹੋਰਨ, ਹੋਰਨ 'ਤੇ ਹੋਰਨ ਮਾਰੀ ਜਾਣ।
ਹੂੰ ਹੂੰ ਹੂੰ
ਮੇਰੇ ਬੇਟੇ ਨੇ ਜਾ ਕੇ ਉੱਪਰੋਂ ਦੇਖਿਆ ਅਤੇ ਗੱਡੀ, ਉਹਨੇ ਕਿਹਾ, ਅੰਕਲ, ਇੱਧਰ ਰਸਤਾ ਨਹੀਂ ਹੈਗਾ, ਤੁਸੀਂ ਗੱਡੀ ਬੈਕ ਕਰ ਲਓ।
ਹੂੰ ਹੂੰ
ਕਹਿੰਦਾ, ਨਹੀਂ, ਗੱਡੀ ਤਾਂ ਇੱਧਰੋਂ ਹੀ ਨਿਕਲੂਗੀ।
ਹੂੰ
ਇਹ ਫਿਰ ਥੱਲੇ ਆ ਗਏ। ਥੱਲੇ ਆ ਕੇ ਫਿਰ ਇਹਨਾਂ ਨੇ ਕਿਹਾ ਵੀ ਇੱਧਰੋਂ ਰਸਤਾ ਹੀ ਨਹੀਂ ਹੈਗਾ, ਗੱਡੀ ਕਿਵੇਂ ਨਿਕਲ ਜੂਗੀ?
ਹੂੰ
ਉਸ ਤੋਂ ਬਾਅਦ ਜਦੋਂ ਇਹ ਬਹਿਸਣ ਜਿਹੇ ਲੱਗ ਗਏ, ਮੈਂ ਨਿਕਲਿਆ ਬਾਹਰ, ਮੈਂ ਕਿਹਾ ਤਾਂ ਬਹਿਸਣ ਲੱਗ ਗਏ। ਉਹਨਾਂ ਦੀ ਗੱਡੀ 'ਚ ਤਿੰਨ ਚਾਰ ਮੁੰਡੇ ਸੀਗੇ। ਉਹ ਮੈਂ ਬਹਿਸਣ ਦੇ ਵਿੱਚ ਛੁਡਾਉਣ ਦੀ ਕੋਸ਼ਿਸ਼ ਕੀਤੀ, ਫਿਰ ਇਹ ਹੱਥਾਪਾਈ ਹੋ ਗਏ। ਹੱਥਾਪਾਈ ਹੋਣ ਤੋਂ ਬਾਅਦ ਜੀ ਉਹ ਇੱਕ ਵਾਰ ਤਾਂ ਬੋਲੇ, ਯਾਰ ਤੂੰ ਪਿਸਟਲ ਕਿਉਂ ਨਹੀਂ ਕੱਢਦਾ? ਉਹ ਨਾ ਕੋਈ ਕੇਤਨ ਕੇਤਨ ਕਰਕੇ ਕੋਈ ਲੀਡਰ ਸੀਗਾ, ਸਾਨੂੰ ਬਾਅਦ 'ਚ ਪਤਾ ਚੱਲਿਆ ਇਹਦਾ ਆਪ ਦਾ।
ਹੂੰ ਅੱਛਾ।
ਅਤੇ ਬਾਅਦ 'ਚ ਸਾਨੂੰ ਤਾਂ ਦੱਸਿਆ ਮੈਨੂੰ ਸਿਕਿਉਰਿਟੀ ਵੀ ਮਿਲੀ ਹੋਈ ਹੈ ਜਾਂ ਜੋ ਵੀ, ਆਪਾਂ ਕਦੇ ਦੇਖਿਆ ਤਾਂ ਨਹੀਂ ਹੈ, ਪਰ ਲੋਕਾਂ ਦਾ ਸੁਣਨ ਤੋਂ ਆਇਆ।
ਹੂੰ ਹੂੰ ਅੱਛਾ।
ਠੀਕ ਹੈ ਜੀ, ਉਹ ਫਿਰ ਨਾ ਫਟਾਫਟ ਗੱਡੀ ਆਪਣੀ ਬੈਕ ਕਰਕੇ ਲੈ ਗਿਆ।
ਹੂੰ
ਅਸੀਂ, ਉਹ ਕਹਿੰਦਾ ਕੋਈ ਨਹੀਂ, ਤੁਹਾਨੂੰ ਦੇਖ ਲਾਂਗੇ। ਅਸੀਂ ਇਨ ਦਾ ਮੀਨ ਟਾਈਮ PCR ਨੂੰ ਕਾਲ ਕੀਤੀ, PCR 10-15 minute ਤੱਕ ਨਹੀਂ ਆਈ।
ਹੂੰ
ਜੇ PCR time ਸਿਰ ਆ ਜਾਂਦੀ ਤੇ ਇਹ ਲੜਾਈ ਨਾ ਵੱਧਦੀ।
ਹੂੰ
ਅਸੀਂ ਵੇਟ ਕਰਦੇ ਰਹੇ, ਇਨ ਦਾ ਮੀਨ ਟਾਈਮ PCR ਤਾਂ ਨਹੀਂ ਆਈ। ਇਹ ਬੰਦੇ 15-20 ਭੱਜੇ ਆਏ, ਹੱਥ 'ਚ ਡੰਡੇ ਇਹ ਵੋ।
ਹੂੰ
ਅਤੇ ਮੈਂ ਇੱਕ ਲਖਵਿੰਦਰ ਇਹ ਸੀਗੇ ਮਟੌਰ 'ਚ, ਮੈਂ ਉਹਨੂੰ ਫੋਨ ਕਰ ਰਿਹਾ ਸੀਗਾ ਕਿ ਯਾਰ ਇੰਨੀ ਦੇਰ ਹੋ ਗਈ PCR ਨਹੀਂ ਆਈ, ਆਹ ਕੀ ਗੱਲ ਹੈ?
ਹੂੰ
ਅਤੇ ਇੰਨੇ ਨੂੰ ਪਿੱਛੋਂ ਮੇਰੇ ਠਾਹ ਡੰਡਾ ਪਿਆ ਅਤੇ ਮੇਰਾ ਫੋਨ ਗਿਰਿਆ, ਗੱਡੀ ਨੀਚੇ ਵੜ ਗਿਆ।
ਅੱਛਾ। ਹੂੰ
ਅਤੇ ਜਿਨ੍ਹਾਂ ਨੇ ਦੇਖਿਆ ਚੀਕ ਚਿਹਾੜਾ ਮੱਚ ਗਿਆ, ਉਹ ਸਾਰੇ ਨਾ ਅੰਦਰ ਵੜ ਗਏ ਕਈ।
ਹੂੰ
ਇਹ ਵੱਡਾ ਮੁੰਡਾ ਕੋਲ ਖੜ੍ਹਾ ਰਿਹਾ ਅਤੇ ਮੈਂ, ਅਤੇ ਉਹ ਜੀ ਦੋ ਚਾਰ ਬੰਦੇ ਅੰਦਰ ਵੀ ਵੜ ਗਏ।
ਹੂੰ। ਸ਼ਰਾਬ ਪੀਤੀ ਹੋਈ ਸੀ ਉਹਨੇ ਕੀ?
ਹੁਣ ਐ ਸਾਨੂੰ ਪਤਾ ਨਹੀਂ ਚੱਲਿਆ, ਭਗਦੜ ਹੀ ਇੱਦਾਂ ਮੱਚ ਗਈ।
ਨਸ਼ਾ
ਲੱਗਦਾ ਸੀ ਕਿ ਨਸ਼ਾ ਕੀਤਾ ਵਾ।
ਲੱਗਦਾ।
ਨਸ਼ੇੜੀ ਲੱਗ ਲਓ ਕਹਿ ਲਓ, ਜੇ ਹੁਣ ਜਿਸ ਹਿਸਾਬ ਨਾਲ ਤਾਂ ਉਹ ਐਂ ਚੱਲਣ ਫਿਲਮੀ ਸਟਾਈਲ 'ਚ ਆਏ ਆ।
ਹੂੰ
ਉਹ ਦੋ ਚਾਰ ਜਣੇ ਘਰ 'ਚ ਵੜ ਗਏ, ਸਗੋਂ ਮੇਰੀ ਵਾਈਫ ਨੂੰ ਉਹਨਾਂ ਨੇ ਹਿੱਟ ਕੀਤਾ, ਉਹਦੇ ਗੋਡੇ ਦਾ ਆਪਰੇਸ਼ਨ ਹੋਇਆ, ਉਹਦੇ ਵੀ ਚੋਟ ਲੱਗੀ।
ਹੂੰ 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 ਹੂੰ
ਅਤੇ ਉਸ ਤੋਂ ਬਾਅਦ ਮੈਂ ਐਂ ਕੀਤਾ, ਇੱਥੇ ਡੰਡਾ, ਐਂ ਕਰਾਂ ਇੱਥੇ ਡੰਡਾ, ਹੱਥ ਸੁੱਜਿਆ ਹੋਇਆ।
ਹੂੰ ਹੂੰ
ਅਤੇ ਚਲੋ ਖਾਂਦੇ ਵੀ ਹੋਏ। ਫਿਰ ਇਹਨਾਂ ਨੇ ਫਟਾਫਟ ਨਾ ਨਾਲ ਵਾਲਿਆਂ ਦੀ ਗੱਡੀ ਨਵੀਂ ਹੈ ਉਹ ਤੋੜਤੀ, ਸਾਡੀਆਂ ਦੋ ਗੱਡੀਆਂ ਤੋੜਤੀਆਂ।
ਹੂੰ।
ਸ਼ਾਇਦ ਤੁਸੀਂ ਅਗਰ ਉੱਥੇ ਦੇਖਿਆ ਮੌਕਾ,
ਉਹ ਮੈਂ ਦੇਖਿਆ
ਘਰ ਦੇ ਸ਼ੀਸ਼ੇ ਭੰਨਤੇ,
ਸ਼ੀਸ਼ੇ ਤੋੜਦੇ,
ਦੇਖ।
ਅੰਦਰ ਭੰਨਤੇ, ਅੰਦਰ ਆ ਕੇ
ਘਰ ਦੇ ਸਾਰੇ ਸ਼ੀਸ਼ੇ ਭੰਨਤੇ,
ਹੂੰ
ਕੁੱਟਮਾਰ ਕੀਤੀ ਘਰ ਦੇ ਅੰਦਰ ਵੀ ਵੜ ਕੇ।
ਅੰਦਰ ਵੀ ਇਹਨਾਂ ਨੇ ਧੱਕਾ ਮੁੱਕੀ ਚੰਗੀ ਕੀਤੀ।
ਹੂੰ
ਅਤੇ ਮੇਰੇ ਤਾਂ ਤੁਸੀਂ ਕੱਪੜੇ ਦੇਖੋਗੇ ਨਾ, ਇੰਨਾ ਬਲੀਡਿੰਗ, ਇੰਨੀ ਬਲੀਡਿੰਗ ਕੱਪੜੇ 'ਚ ਹੋਈ, ਖੂਨ 'ਚ ਹੋਈ ਨਾ, ਰਾਤ ਦੇ ਮੈਨੂੰ ਹੋਸ਼ ਨਹੀਂ ਸੀਗੀ।
ਹੂੰ ਹੂੰ ਹੂੰ। ਅੱਛਾ, ਤੁਸੀਂ ਕਿਹਾ ਆਮ ਆਦਮੀ ਪਾਰਟੀ ਦੇ ਕੋਈ ਲੀਡਰ ਕਿਹੜਾ ਕੀ ਨਾ?
ਉਹ ਕੇਤਨ ਕੁਤਨ ਕਹਿੰਦੇ ਆ,
ਅੱਛਾ, ਉਹਦੀ ਸ਼ਹਿ 'ਤੇ ਜਾਂ ਉਹ ਨਾਲ ਸੀਗਾ?
ਉਹ ਨਾਲ ਸੀਗਾ
ਨਾਲ ਸੀ, ਨਾਲ ਸੀ।
ਨਾ।
ਜਦੋਂ ਵੈਰੀ ਬਿਗਨਿੰਗ 'ਚ ਆਏ ਨਾ, ਜਦੋਂ ਹੌਰਨ ਮਾਰਦਾ ਸੀ ਵੀ ਗੱਡੀ ਪਾਸੇ ਕਰੋ,
ਨਾਲ ਸੀ।
ਅੱਛਾ, ਉਹੀ ਸੀਗਾ।
ਉਹੀ ਸੀ ਮੇਨ ਲੜਾਈ ਦੀ ਜੜ੍ਹ।
ਅੱਛਾ ਅੱਛਾ।
ਹਾਂ, ਉਸ ਤੋਂ ਬਾਅਦ ਉਹ ਫਿਰ ਅੱਗੇ ਬਦਮਾਸ਼ ਬੁਲਾ ਕੇ ਲਿਆਏ।
ਹੂੰ।
PCR 'ਤੇ ਆਈ ਨਹੀਂ ਉਹ 15-20, ਜੇ PCR ਮੌਕੇ 'ਤੇ ਆ ਜਾਂਦੇ ਤਾਂ ਸ਼ਾਇਦ ਆਪਣਾ ਝਗੜਾ ਨਾ ਹੁੰਦਾ।
ਪੁਲਿਸ ਤਾਂ ਹੁਣ ਸਵੇਰੇ ਮਿਲੀ ਹੈ, ਜਦ ਮਿਲੀ ਹੁੰਦਾ।
ਹੁਣ ਪਰਚਾ ਨਹੀਂ ਕੀਤਾ, ਕਿਵੇਂ ਦੇਖ ਰਹੇ ਹੋ ਤੁਸੀਂ?
ਉਹ ਹੁਣੇ ਬਿਆਨ ਲੈ ਕੇ ਗਏ ਆ ਆਈਓ ਸਾਹਿਬ, ਅਤੇ ਅੱਗੇ ਦੇਖਦੇ ਹਾਂ ਹੁਣ ਕੀ ਪਰਚਾ ਹੁੰਦਾ ਕਿ ਨਹੀਂ।
ਹੂੰ। ਇੱਕ ਵਾਰੀ ਅਸੀਂ ਗੱਲਬਾਤ ਪੁਲਿਸ ਨਾਲ ਵੀ ਕਰ ਲਈਏ, ਕਿਉਂਕਿ ਵਰਸ਼ਨ ਪੁਲਿਸ ਦਾ ਲੈਣਾ ਵੀ ਬੇਹੱਦ ਜ਼ਿਆਦਾ ਜ਼ਰੂਰੀ ਹੈਗਾ ਇਸ ਮਸਲੇ ਦੇ ਵਿੱਚ।
ਰਾਤ ਝਗੜਾ ਹੋਇਆ ਜੀ 1555 ਨੰਬਰ ਦੇ ਵਿੱਚ। ਉੱਥੋਂ ਸਾਨੂੰ ਮੈਸੇਜ ਆਇਆ ਸੀ, ਹਸਪਤਾਲ ਅਮਰ ਹਸਪਤਾਲ ਦੇ ਵਿੱਚ ਦਾਖਲ ਨੇ ਦੋ ਬੰਦੇ, ਉਹਨਾਂ ਦੀ ਸਟੇਟਮੈਂਟ ਲੈ ਕੇ ਆਏ ਆ, ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਛਾ, ਕੀ ਹੋਇਆ ਕੀ ਸੀ? ਉਹ ਕਹਿੰਦੇ ਕਿ 15।
ਉਹ ਗੱਡੀ 1557 ਨੰਬਰ ਦੇ ਵਿੱਚ ਕੋਈ ਕੰਮ ਕੁਮ ਚੱਲਦਾ ਸੀ, ਉਹਦੇ ਕਰਕੇ ਰੋਡ ਬੰਦ ਸੀਗਾ।
ਹੂੰ
ਉਹ ਜਿਹੜਾ 1555 ਵਾਲਾ, ਉਹ ਆਪਣੇ ਦੂਜੀ ਸਾਈਡ ਨੂੰ ਘੁਮਾ ਕੇ ਗੱਡੀ ਆਪਣੇ ਘਰ ਦੇ ਅੰਦਰ ਆ ਗਿਆ।
ਹੂੰ
ਉੱਥੋਂ ਕੋਈ ਉਦੋਂ ਪਿੱਛੋਂ ਗੱਡੀ ਆਈ ਆ, ਉਹ ਹਾਰਨ ਮਾਰਦਾ ਸੀ ਵੀ ਗੱਡੀ ਸਾਈਡ ਤੇ ਕਰੋ।
ਹੂੰ ਹੂੰ
ਉਹਨੇ ਕਿਹਾ ਵੀ ਸਾਡੀ ਗੱਡੀ ਨਹੀਂ ਜੀ ਹੈ, ਇਹ ਤਾਂ ਇਹਨਾਂ ਦੀ ਨਾਲ ਦੇ ਕੋਠੀ ਦੀ ਹੈ, ਵੀ ਮਲਬਾ ਪਿਆ ਇਸ ਕਰਕੇ ਰਸਤਾ ਬੰਦ ਹੈ, ਤੁਸੀਂ ਬੈਕ ਲੈ ਜਾਓ ਗੱਡੀ।
ਹੂੰ ਹੂੰ
ਉਹਦੇ ਨਾਲ ਪੁੱਠਾ ਸਿੱਧਾ ਲੱਗ ਪਏ ਬੋਲਣ, ਬਹਿਸਬਾਜ਼ੀ ਹੋ ਗਈ।
ਹੂੰ
ਉਹ ਤੋਂ ਬਾਅਦ ਇੱਕ ਵਾਰ ਤਾਂ ਚਲੇ ਗਏ, ਦੁਬਾਰੇ 15-20 ਮੁੰਡੇ ਫੇਰ ਆਏ ਨੇ, ਫੇਰ ਆ ਕੇ ਝਗੜਾ ਕੀਤਾ ਉਹਨਾਂ ਨਾਲ, ਸੱਟਾਂ ਮਾਰੀਆਂ ਉਹਨਾਂ ਦੇ।
ਅੱਛਾ, ਤੇ ਇਹਦਾ ਕੋਈ ਪਛਾਣ ਹੈ ਜੀ, ਕਿਹੜੇ ਬੰਦੇ ਸੀਗੇ, ਕਿੱਥੋਂ ਦੇ ਰਹਿਣ ਵਾਲੇ ਸੀ ਇਹ ਮੁੰਡੇ?
ਇੱਥੇ 1578 ਨੰਬਰ 'ਚ ਰਹਿੰਦੇ ਆ ਉਹ।
ਅੱਛਾ।
ਪੀਜੀ ਪੂਜੀ ਤੇ ਰਹਿੰਦੇ ਆ ਮੁੰਡੇ।
ਅੱਛਾ, ਤੇ ਇੰਨੀ ਜ਼ਿਆਦਾ ਤੋੜ ਭੰਨ ਕੀਤੀ ਤਾਂ ਇਹਦੇ
ਦਾਰੂ ਪੀਤੀ ਹੋਈ ਸੀ ਉਹਨਾਂ ਨੇ ਤੇ ਬਸ ਚੱਲਦੀ ਹੈ ਤਫਤੀਸ਼, ਦੇਖਦੇ ਹਾਂ ਜੀ, ਬਿਆਨ ਲੈ ਕੇ ਆਏ।
ਅੱਛਾ, ਕੋਈ ਅਰੈਸਟ ਹੋਇਆ ਉਹਨਾਂ ਚੋਂ ਕੋਈ ਉਹਨਾਂ?
ਨਹੀਂ, ਫਿਲਹਾਲ ਕੋਈ ਨਹੀਂ।
ਭਗੌੜੇ ਹੋਏ ਸਾਰੇ?
ਹਾਂ, ਫਿਲਹਾਲ ਤਾਂ ਸਟੇਟਮੈਂਟ ਲਈ ਆ ਉਹਨਾਂ ਦੀ, FIR ਦਰਜ ਕਰਕੇ ਫਿਰ ਕਰਾਂਗੇ ਕਾਰਵਾਈ।
ਅੱਛਾ ਜੀ, ਉਹ ਪਰਿਵਾਰ ਕਹਿੰਦੇ ਵੀ ਲੇਟ ਬਹੁਤ ਆਈ ਹੈ ਪੁਲਿਸ।
ਪਤਾ ਨਹੀਂ ਜੀ, ਸਾਨੂੰ ਤਾਂ ਹੁਣ ਮੈਸੇਜ ਆਇਆ ਸੀਗਾ, ਮੈਂ ਤਾਂ ਹੁਣੇ ਗਿਆ ਸੀ।
ਅੱਛਾ, ਠੀਕ।
ਇਹਦਾ ਰਾਤ ਦਾ ਤਾਂ ਵੱਖਰਾ ਹੋਣਾ, ਰਾਤ ਇਹਨਾਂ ਨੇ PCR ਤੇ ਗੱਲ ਕੀਤੀ ਹੋਣੀ, PCR ਹੋਰ ਕਿਤੇ ਬਿਜੀ ਹੋਣੀ ਕਿਤੇ।
ਠੀਕ ਹੈ।
ਅਸਲ ਦੇ ਵਿੱਚ ਨਾ ਮੁਲਾਜ਼ਮਾਂ ਦੀ ਬਹੁਤ ਕਮੀ ਹੈ, ਇਸ ਕਰਕੇ ਹੋ ਹੀ ਜਾਂਦਾ, ਹੋਰ ਪਾਸਿਓਂ ਮੈਸੇਜ ਆ ਗਿਆ ਹੋਣਾ, ਕਿਤੇ ਹੋਰ ਪਾਸੇ ਚੱਲ ਗਏ ਹੋਣਗੇ ਉਹ।
ਠੀਕ ਹੈ ਜੀ। ਤਾਂ ਇਹ ਦੇਖੋ ਅੱਗੇ ਇੱਥੇ ਆ ਕੇ ਪੂਰੀ ਵਾਰਦਾਤ ਹੋਈ ਹੈ ਰਾਤ ਨੂੰ, ਤੇ ਪਿੱਛੇ ਜਗ੍ਹਾ ਸੀਗੀ, ਹਾਲਾਂਕਿ ਥੋੜੀ ਜਗ੍ਹਾ ਸੀਗੀ ਪਿੱਛੇ, ਕਿਉਂਕਿ ਇੱਥੇ ਕੰਸਟਰਕਸ਼ਨ ਨਾਲ ਵਾਲੇ ਘਰ ਦੇ ਵਿੱਚ ਚੱਲ ਰਹੀ ਹੈ, ਤੇ ਇਸ ਕਰਕੇ ਇੱਥੇ ਮਿੱਟੀ ਪਈ ਹੋਈ ਸੀ ਕਾਫੀ, ਕਿਉਂਕਿ ਕੰਸਟਰਕਸ਼ਨ ਦਾ ਮਲਬਾ ਦਾ ਜਿਹੜਾ ਹੈਗਾ ਉਹ ਜਿਹੜਾ ਸਮਾਨ ਹੈਗਾ, ਸੀਮੈਂਟ, ਬਜਰਾ, ਬੱਜੀ, ਇਹ ਸਾਰੇ ਚੀਜ਼ ਇੱਥੇ ਪਈ ਸੀ, ਇਸ ਕਰਕੇ ਇੱਥੋਂ ਲੰਘਣਾ ਮੁਸ਼ਕਿਲ ਸੀ। ਤਾਂ ਇਹਨਾਂ ਨੇ ਕਿਹਾ ਕਿ ਪਿੱਛੋਂ ਲੰਘਾ ਲਓ, ਲੇਕਿਨ ਇੱਥੋਂ ਨਾ ਪਿੱਛੇ ਜਾਣ ਦੀ ਜਿੱਦ ਕਰਕੇ ਇੱਥੋਂ ਹੀ ਲੰਘਾਉਣ ਦੀ ਗੱਲਬਾਤ ਕਹੀ ਗਈ, ਤਾਂ ਇਹ ਗੱਡੀਆਂ ਜਿਹੜੀਆਂ ਤਮਾਮ ਗੱਡੀਆਂ ਹੈਗੀਆਂ ਉਹ ਤੋੜੀਆਂ ਗਈਆਂ। ਤਾਂ ਹਾਲਾਂਕਿ ਪੁਲਿਸ ਤੋਂ ਵੀ ਇਸ ਮਸਲੇ ਦੇ ਵਿੱਚ ਵਰਸ਼ਨ ਅਸੀਂ ਲਵਾਂਗੇ ਕਿ ਆਖਿਰਕਾਰ ਉਹ ਪੁਲਿਸ ਕੀ ਕਹਿੰਦੀ ਹੈ, ਲੇਕਿਨ ਹਾਲ ਫਿਲਹਾਲ ਇਹ ਜ਼ਰੂਰ ਹੈਗਾ ਕਿ ਇੱਕ ਦਹਿਸ਼ਤ ਵਰਗਾ ਮਾਹੌਲ ਰਾਤ ਕਰੀਬ ਕਰੀਬ 11 ਵਜੇ ਜ਼ਰੂਰ ਮੋਹਾਲੀ ਦੇ ਵਿੱਚ ਦੇਖਣ ਨੂੰ ਮਿਲਿਆ, ਕਿਉਂਕਿ ਇੱਥੇ ਮੁੰਡੇ ਆਉਂਦੇ ਨੇ, 20-25 ਮੁੰਡੇ ਆ ਕੇ ਉਤਪਾਤ ਮਚਾਉਂਦੇ ਨੇ, ਗੱਡੀਆਂ ਤੋੜਦੇ ਨੇ, ਤੇ ਪੁਲਿਸ ਵੱਲੋਂ ਹਾਲੇ ਤੱਕ ਪਰਚਾ ਦਰਜ ਨਹੀਂ ਕੀਤਾ ਗਿਆ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਰਵਿੰਦਰ ਬੀਤ, PTC news, Chandigarh.